ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਇੱਕ ਹੋਟਲ ਤੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਦੋਵੇਂ ਪਿੰਡ ਚੁੰਗ ਵਿਖੇ ਵਰਿੰਦਰਪਾਲ ਸਿੰਘ ਦੇ ਕਤਲ ਦੇ ਵਿੱਚ ਲੋੜੀਂਦੇ ਸਨ। ਇਸ ਮੌਕੇ ਗੱਲਬਾਤ ਕਰਦੇ ਹੋਏ ਡੀਆਈਜੀ ਸਤਿੰਦਰ ਸਿੰਘ ਨੇ ਦੱਸਿਆ ਕਿ ਇਸ ਤੋਂ ਇਲਾਵਾ ਦੋਵੇਂ ਦੋਸ਼ੀ ਸੁਖਦੇਵ ਸਿੰਘ ਝੰਡਾ ਤੇ ਗੋਲੀਬਾਰੀ ਦੀ ਘਟਨਾ ਦੇ ਵਿੱਚ ਸ਼ਾਮਲ ਸੀ, ਜਿਸ ਲਈ ਥਾਣਾ ਖਿਲਚੀਆਂ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ। ਤੀਜਾ ਦੋਸ਼ੀ ਜਿਹੜਾ ਕਿ ਰੰਗੜ ਨੰਗਲ ਫਿਲਹਾਲ ਫਰਾਰ ਹੈ।
ਔਰ ਜਿਹੜਾ ਜਵਾਨ ਆ ਸਾਡਾ ਉਹ ਜ਼ਖਮੀ ਆ ਉਹਨੂੰ ਹੁਣ ਅੰਮ੍ਰਿਤਸਰ ਰੈਫਰ ਕਰ ਰਹੇ ਆ।
ਸਰ ਕਿਹੜੀ ਜਗ੍ਹਾ ਤੇ ਰਿਕਵਰੀ ਲਈ ਲੈ ਕੇ ਆਂਦਾ ਸੀਗਾ ਜੀ ਕਿਹੜੀ ਲੋਕੇਸ਼ਨ ਕੀ ਹੈਗੀ ਹੈ?
ਇਹ ਇਹ ਸ਼ੇਰੋ ਬਾਗਾ ਜਿਹੜਾ ਪਿੰਡ ਆ ਉੱਥੇ ਰਿਕਵਰੀ ਲਈ ਲੈ ਕੇ ਗਏ।
ਕਿੰਨੇ ਜਿਹੜੀ ਹੈਗੀ ਆ ਜਿਹੜੀ ਫਾਇਰਿੰਗ ਹੋਈ ਜਦੋਂ ਰਿਕਵਰੀ ਦੇ ਦੌਰਾਨ ਅਹ, ਕਿੰਨੀ ਗੋਲੀਆਂ ਜਿਹੜੀਆਂ ਹੈਗੀਆਂ ਉਹ ਚਲਾਈ ਗਈਆਂ?
ਉਹ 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 ਹੁਣ ਤੁਹਾਡੇ ਸਾਹਮਣੇ ਮਤਲਬ ਕੁਝ ਅੱਧੇ ਪੌਣੇ ਘੰਟੇ ਪਹਿਲਾਂ ਦੀ ਗੱਲ ਹੈ ਜੀ, ਹੁਣ ਸਾਰਾ ਅਸੀਂ ਉਹ ਦੇਖ ਰਹੇ ਹਾਂ।
ਕੋਈ ਉਹ- ਉਹਦਾ ਕਿੰਨੀਆਂ ਗੋਲੀਆਂ ਜਿਹੜੀਆਂ
ਥੋੜੀਆਂ ਥੋੜੀਆਂ ਗੋਲੀਆਂ ਜੀ ਅਹ, ਜਿੰਨੀਆਂ ਕਿ ਇੰਨੇ ਵੀ ਮਤਲਬ ਚਾਰ ਪੰਜ ਜਾਂ ਕਿੰਨੀਆਂ ਕੁ ਚਲਾਈਆਂ ਹੋਣਗੀਆਂ ਬਟ ਹੁਣ ਐਗਜ਼ੈਕਟ ਅਸੀਂ ਕੀ ਸਾਰਾ ਕੁਝ ਹੋਇਆ ਉਹ ਸਾਰਾ ਹੁਣ ਅਸੀਂ ਦੇਖ ਰਹੇ ਹਾਂ
ਦੋਸ਼ੀ ਦੀ ਪਛਾਣ ਕਿੱਦਾਂ ਪੂ- ਪੂਰਾ ਨਾਂ ਨੂੰ ਇਹਦਾ ਸਾਨੂੰ ਵਗੈਰਾ?
ਹਾਂ, ਉਹਦਾ ਉਹਦਾ ਨਾਂ ਬਿਸ਼ੰਬਰਜੀਤ ਹੈ ਜੀ ਸਨ of ਬਿਕਰਮਜੀਤ ਹੈ ਔਰ ਜਿਹੜਾ ਦੂਸਰਾ ਅਕਿਊਜ਼ ਆ ਸੋਲਨ ਤੋਂ ਜਿਹੜਾ ਇਹਦੇ ਨਾਲ ਅਰੈਸਟ ਕੀਤਾ ਸੀ ਉਹਦਾ ਨਾਮ ਸ਼ਰਨਜੀਤ ਸਿੰਘ ਸਨ of ਹਰਜੀਤ ਸਿੰਘ ਸ਼ਰਨਜੀਤ ਹੈ ਭੰਬੋਈ ਪਿੰਡ ਦਾ ਪੀਐਸ ਰੰਗੜ ਨੰਗਲ ਔਰ ਬਿਸ਼ੰਬਰਜੀਤ ਦਾ ਵੀ ਸਨ of ਬਿਕਰਮਜੀਤ ਇਹਦਾ ਪਿੰਡ ਵੈਰੋ ਨੰਗਲ ਆ ਇਹ ਵੀ ਪੀਐਸ ਰੰਗੜ ਨੰਗਲ ਦਾ ਹੈ।
ਜੀ। ਵਾਸੀ?
ਸਰ ਜਿਹੜਾ ਦੂਸਰਾ ਅਕਿਊਜ਼ਡ ਹੈਗਾ ਜੀ ਉਹ ਉਹ ਇਸ ਟਾਈਮ ਪੁਲਿਸ ਕਸਟਡੀ 'ਚ ਹੈ ਕਿੱਥੇ ਜੰਡਿਆਲਾ ਪੁਲਿਸ ਅਹ, ਮੈਂ ਪਤਾ
ਹਾਂਜੀ ਪੁਲਿਸ ਕਸਟਡੀ ਚ ਅਰੈਸਟ ਪਈ ਹੋਈ। ਉਹਦੇ ਉਹਦੀ ਅਰੈਸਟ ਪਈ ਹੋਈ ਸੀ ਪੁਲਿਸ ਕਸਟਡੀ ਚ ਹੈ।
ਠੀਕ ਹੈ ਤੇ ਇਹਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਹੈਗੇ ਉਹਨਾਂ ਦੇ ਕਿੰਨੇ ਜਿਹੜੀ ਹੈਗੀ ਆ ਗੋਲੀ ਲੱਗੀਆਂ ਨੇ?
ਉਹ ਉਹਦਾ ਉਹਦਾ ਇੱਕ ਬੁਲੇਟ ਲੱਗੀ ਆ ਪਰ ਉਹਦਾ ਹੁਣ ਬਚਾਅ ਆ ਤੇ ਉਹਨੂੰ ਪਰ ਫਿਰ ਵੀ ਅਸੀਂ ਰੈਫਰ ਕਰ ਰਹੇ ਹਾਂ।
ਪੁਲਿਸ ਦਾ ਕਹਿਣਾ ਹੈ ਕਿ ਫਰਾਰ ਦੋਸ਼ੀ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। Bureau report, star news.